ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਬੈੜ ਦਿਖਾਉਣੀ ਹੈ, ਇੱਕ ਦਿਖਾਉਣੀ ਹੈ ਝੋਟੀ। ਇੱਕ ਤਰ੍ਹਾਂ ਦਾ ਮਿੰਨੀ ਫਾਰਮ ਆ ਵੀਰ ਦਾ, ਘਰੇ ਚਾਰ ਪੰਜ ਬੈੜਾਂ ਦੁੱਧ ਤੇ ਲਾਈਆਂ ਮੈਂ ਨਾਲ ਇੱਕ ਦੋ ਪਸ਼ੂ ਜਦੋਂ ਝੋਟੀਆਂ ਵਗੈਰਾ ਜੁੜ ਜਾਂਦਾ ਸੇਲ ਵੀ ਕਰ ਦਿੰਦੇ ਆ। ਸੋ ਦੋ ਨਗ ਸੇਲ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸਣੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਆ ਗਿਆ ਮੌੜ ਨਾਭਾ, ਜ਼ਿਲ੍ਹਾ ਬਰਨਾਲਾ ਆ ਗਿਆ ਨਾ। ਤੇ ਮੋਬਾਈਲ ਨੰਬਰ ਆਪਣਾ ਜੀ?
97799 68667 ਜੀ।
97799
68667 ਜੀ।
68667।
ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨਾ ਪਲੂਣ, ਪਹਿਲਾ ਸੂਆ ਸੂੰਦੀ ਹੈ ਹਨਾ?
ਹਾਂਜੀ ਬਾਈ।
ਦੰਦੋਂ ਕਿਵੇਂ ਦੇਖਿਆ ਕਿ ਨਹੀਂ ਦੇਖਿਆ?
ਨਹੀਂ ਦੇਖੀ ਨਹੀਂ ਬਾਈ।
ਚੌਕੀ ਕ ਲਗਭਗ ਹੋਣੀ ਆ।
ਹਾਂ, ਚੌਕੀ ਬਾਈ।
ਠੀਕ ਹੈ, ਘਰ ਦੀ ਪਾਲੀ ਜਾਂ ਕੱਟੀ ਲਿਆਈ ਸੀ ਆਪਾਂ?
ਘਰ ਦੀ, ਘਰ ਦੀ।
ਠੀਕ ਹੈ, ਕੀ ਦੁੱਧ ਬਾਅਦ ਸੀ ਦੀ ਮਾਂ ਦਾ?
ਦੁੱਧ ਇਹਦੀ ਮਾਂ ਥੱਲੇ 15 ਕਿਲੋ ਸੀ।
ਠੀਕ ਹੈ, ਤੇ ਹੁਣ ਟੀਕਾ ਟਾਲਾ ਕਿਹੜਾ ਲੱਗਿਆ ਜੇ?
ਇਹ ਆਪ ਤਾਂ ਨਵਾਬ ਦੀ ਹੈਗੀ, ਟੀਕਾ ਇਹਦੇ ਬਲੀ ਦਾ ਲੱਗਿਆ ਸੀ।
ਬਲੀ ਵਧਣੀ ਵਾਲੇ ਦਾ। ਕੈ ਦਿਨ ਲੈਂਦੀ ਹੈ ਹਲੇ?
ਦੇਣੋ ਬਾ 5-7 ਦਿਨ।
5-7 ਦਿਨ। ਜਿਵੇਂ ਦੱਸਦੇ ਆਪਾਂ ਨਵਾਬ ਦੀ ਆ, ਅੰਦਾਜ਼ਾ ਜਾਂ ਫਿਰ ਕਿੱਥੇ ਦੁੱਧ ਪਾ ਸਕਦੀ ਆ?
ਆਉਣਾ ਚਾਹੀਦਾ 12 13।
ਠੀਕ ਹੈ, ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 95,000 ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ ਨਾ, ਕੋਈ ਸ਼ਿਕਾਇਤ ਨਹੀਂ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਜਿੰਦ ਜਾਨ ਬਹੁਤ ਆ, ਰਾਜੀ ਸਮੀ ਬੜੀ ਵੀ ਪਹਿਲਾ ਸੂਆ ਪਲੂਣ ਝੋਟੀ ਸੂੰਦੀ ਆ। ਸੋ ਥਣ ਦੇਖੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਪਿੱਠ ਪੁੜੇ ਦੀ ਬਣਤਰ ਚੰਗੀ ਆ ਤੇ ਰਾਜੀ ਸਮੀ ਬੜੀ।
ਠੰਡੀ ਸੀ।
ਥੋੜਾ ਜਿਹਾ ਭਲਾ ਪਾਉਣ ਲੱਗ ਗਏ ਇੱਕ ਪਾਸੇ ਨੂੰ ਹਨਾ।
ਹਾਂਜੀ।
ਠੀਕ ਹੈ, ਭਲਾ ਵਗੈਰਾ ਥੋੜੇ ਪਲੂਣ ਪਸ਼ੂ ਪਾ ਲੈਂਦਾ। 95,000 ਰੁਪਿਆ ਇਹਦੀ ਹੈਗੀ ਆ ਝੋਟੀ ਦੀ ਡਿਮਾਂਡ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜਾਂ ਫਿਕਸ ਹੀ ਆ?
ਨਹੀਂ, ਹੋ ਜੂਗੀ।
ਠੀਕ ਹੈ, 95,000 ਰੁਪਇਆ ਮੁੱਲ ਕੀਤਾ ਗਿਆ। ਜਦੋਂ ਆਪਾਂ ਸੌਦਾ ਕਰਾਂਗੇ ਤਾਂ ਨੈਗੋਸ਼ੀਏਬਲ ਇਹਦੇ ਵਿੱਚੋਂ ਹੋ ਜਾਣਾਗਾ। ਭਲੀ ਵੀ ਫੁੱਲ ਆ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਥਣਾਂ ਦਾ ਗੈਪ ਸੋਹਣਾ ਚੰਗਾ। ਨਵਾਬ ਦੀ ਵੀਰ ਦੱਸਦਾ ਪਿਆ ਸਰਸਵਤੀ ਲੈਣ ਦੇ ਵਿੱਚੋਂ ਆ ਗਈ ਧੀ। ਅੱਗੇ ਬਲੀ ਬੱਧਨੀ ਵਾਲੇ ਦਾ ਤੇ ਲੱਗਿਆ ਹੋਇਆ ਸੀਮਨ। ਕੱਦ ਕਾਠ ਚੰਗਾ, ਸੋਹਣੀ ਮੂੰਹ ਮੱਥੇ ਲੱਗਦੀ ਆ। 95,000 ਰੁਪਇਆ ਇਹਦੀ ਹੈਗਾ ਡਿਮਾਂਡ। ਅੱਗੇ ਦੂਜੇ ਨੰਬਰ ਤੇ ਆਪਾਂ ਗਾਂ ਦੱਸਦੇ ਪਏ ਆ ਪਲੈਟ, ਇਹ ਕਿਹੜਾ ਸੂਆ ਸੂਈ ਹੋਈ ਹੈ?
ਇਹ ਤੀਜਾ ਸੂਣ ਨੂੰ ਦੁਬਾਰਾ, ਹਾਂ, ਹੁਣ ਦੂਜਾ ਸੂਈ ਵੀ ਹੈ ਆਪਣੇ ਕੋਲ।
ਤੀਜੇ ਨੂੰ ਗੱਭਣਾ?
ਹਾਂਜੀ, ਨਹੀਂ, ਗੱਭਣ ਮਹੀਨਾ ਕੁ ਹੋ ਗਿਆ ਟੀਕਾ ਭਰੇ ਨੂੰ।
ਖਾਲੀ ਮੰਨੇ?
ਖਾਲੀ ਮੰਨੀ ਗਏ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
3 ਕੁ 4 ਕੁ ਮਹੀਨੇ ਹੋ ਗਏ।
ਪੰਜ ਮੰਨ ਲਈਏ?
ਨਹੀਂ, 3.5 4 ਹੀ ਹੈ ਬਸ।
ਠੀਕ ਹੈ, ਦੁੱਧ ਹੁਣ?
ਦੁੱਧ ਹੈਗਾ 10 ਕਿਲੋ।
5 ਕਿਲੋ ਟਾਈਮ ਦਾ ਮਿਲ ਜੂ?
ਆਰਾਮ ਨਾਲ।
ਨਿਆਣਾ ਨੂਣਾ ਵਧੀਆ ਪਾਉਂਦੀ ਆ?
ਕੋਈ ਚੱਕਰ ਨਹੀਂ, ਠੰਡੀ ਸੀ, ਜਿਵੇਂ ਮਰਜ਼ੀ ਚੋਈ ਜਾਓ।
ਥਣ ਚਾਰੇ ਧਾਰਾ ਓਕੇ ਆ?
ਹਾਂ ਹਾਂ, ਇੱਕ ਨੰਬਰ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ 35।
ਮਾਨਤਾਨ?
ਹਾਂਜੀ, ਹੋ ਜੂਗੀ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖਦੇ ਪਏ ਆ, 35,000 ਰੁਪਏ ਡਿਮਾਂਡ ਆ, 10 ਕਿਲੋ ਦੁੱਧ ਆ, ਸੂਈ ਨੂੰ 4 ਮਹੀਨੇ ਹੋ ਗਏ, ਟੀਕਾ ਲੱਗਿਆ ਵਾ, ਪਰ ਖਾਲੀ ਮੰਨ ਕੇ ਤੁਸੀਂ ਲਿਓ। ਤੇ ਥਣ ਚਾਰੇ ਬਿਲਕੁਲ ਓਕੇ ਆ ਜਮਾ?
ਹਾਂਜੀ, ਇੱਕ ਨੰਬਰ।
ਠੀਕ ਹੈ, ਤੇ ਨਿਆਣਾ ਵਗੈਰਾ ਪਾ ਕੇ ਮੰਨ ਲਾ ਵਧੀਆ ਚਵਾਉਂਦੀ ਆ?
ਜਿਵੇਂ ਮਸ਼ੀਨ ਤੇ ਚੋਲੋ, ਹੱਥੀਂ ਚੋਲੋ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਹਨਾ?
ਨਾ, ਕੋਈ ਦਿੱਕਤ ਨਹੀਂ। ਕੋਈ ਪਹਿਲੀ ਵਾਰ।
ਸੋ ਵੀਰੋ ਦੋ ਨਗ ਆਪਾਂ ਦਿਖਾਤੇ, ਦੋਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।